ਸਾਡੇ ਕੋਲ 7 ਕਲਾਸਰੂਮਸ ਦੇ ਵਿੱਚ ਅਸੀਂ ਇਹਨਾਂ ਨੂੰ ਡਿਵਾਈਡ ਕੀਤਾ ਹੈ, ਕਿਉਂਕਿ ਕਈ ਬੱਚੇ ਕਦੇ ਸਕੂਲ ਨਹੀਂ ਸੀ ਗਏ, ਤਾਂ ਉਹਨਾਂ ਨੂੰ ਪਹਿਲੇ ਉਸ ਲੈਵਲ ਤੇ ਲੈ ਕੇ ਆਉਂਦਾ।
ਚਿਲਡਰਨ ਇਦਾਂ ਦੇ ਆ ਜਿਹੜੇ ਐਜੂਕੇਸ਼ਨ ਤੋਂ ਵਾਂਝੇ ਰਹਿ ਜਾਂਦੇ ਆ, ਤੇ ਇਦਾਂ ਦੇ ਸਕੂਲਸ ਬਹੁਤ ਜ਼ਿਆਦਾ ਚਾਹੀਦੇ ਆ, ਖਾਸ ਕਰ ਸਲਮ ਏਰੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਚਾਹੀਦੇ ਆ।
ਜੇ ਅਸੀਂ ਆਪ ਪੜ੍ਹਾਉਂਦੇ 10-15 ਨੂੰ ਪੜ੍ਹਾ ਸਕਦੇ ਸੀ, ਅੱਜ ਅਸੀਂ 150 ਨੂੰ ਪੜ੍ਹਾ ਰਹੇ ਹਾਂ। ਇਦਾਂ ਹੀ ਅਸੀਂ ਸ਼ਿਮਲਾਪੁਰੀ ਦੇ ਵਿੱਚ, ਇਦਾਂ ਹੀ ਅਸੀਂ ਦਿੱਲੀ ਦੇ ਵਿੱਚ ਤਿੰਨ ਈਵਨਿੰਗ ਸਕੂਲ ਚਲਾ ਰਹੇ ਹਾਂ।
हम बच्चों को, वो गरीब बच्चे जो अफोर्ड नहीं कर सकते पढ़ाई या जो उनको मौका नहीं मिलता क्योंकि दिन में वो काम पे जाते हैं और शाम को हमने उनको इवनिंग स्कूल्स प्रोवाइड किया ताकि वो यहाँ आके अपने पढ़ाई का सपना पूरा कर सकें। बहुत अच्छा लगा, बच्चों ने अपना बताया कि वो यहाँ पे क्यों आ रहे हैं और उनके क्या सपने हैं। कुछ बच्चे पढ़ के अपने माँ बाप के लिए सहारा बनना चाहते हैं, कोई पायलट बनना चाहता है, कोई कुछ बनना चाहता है, तो इन बच्चों के भी सपने हैं। तो उसको नज़र रखते हुए हमारा ये छोटा सा इनिशिएटिव है जिसको साकार इनिशिएटर्स ऑफ चेंज कर रही है और उसकी टीम कर रही है।
ਐਜੂਕੇਸ਼ਨ, ਰਾਈਟ ਟੂ ਐਜੂਕੇਸ਼ਨ ਦਾ ਅਧਿਕਾਰ ਸਭ ਨੂੰ ਆ, ਬਟ ਕਿਤੇ ਨਾ ਕਿਤੇ ਜੇ ਆਪਾਂ ਇਹ ਕਹੀਏ ਕਿ ਕੁਝ ਮਜਬੂਰੀਆਂ ਪੇਰੈਂਟਸ ਦੀਆਂ ਹੋ ਜਾਂਦੀਆਂ, ਕੁਝ ਮਜਬੂਰੀਆਂ ਫਾਈਨੈਂਸ਼ੀਅਲ ਹੋ ਜਾਂਦੀਆਂ।
ਅਸੀਂ ਉਹਨਾਂ ਨੂੰ ਸ਼ਾਮ ਨੂੰ ਇਨਹੈਂਸਮੈਂਟ ਕਲਾਸਿਸ ਦੇ ਸਕੀਏ ਜਿਹੜੇ ਬੱਚੇ ਆਲਰੇਡੀ ਸਕੂਲ ਜਾਂਦੇ ਆ। ਜਿਹੜੇ ਸਕੂਲ ਨਹੀਂ ਜਾਂਦੇ, ਉਹਨਾਂ ਨੂੰ ਕਿਸੇ ਸਕੂਲ 'ਚ ਐਡਮਿਸ਼ਨ ਕਰਾ ਕੇ ਪੜ੍ਹਾਈਏ ਆਪਣੇ ਕੋਲ, ਪੇਪਰ ਉੱਧਰ ਦਵਾਈਏ।
ਸਕੂਲੋਂ ਪੜ੍ਹ ਕੇ ਆਇਆ, ਉਹ ਇੱਥੇ ਰਿਪੀਟ ਕਰ ਗਿਆ, ਟੀਚਰ ਨੇ ਇਹਨੂੰ ਗਾਈਡ ਕਰਤਾ, ਉਹ ਕੱਲ੍ਹ ਨੂੰ ਹੁਣ ਜਦੋਂ ਜਾ ਕੇ ਸਕੂਲ ਜਾਏਗਾ ਤੇ ਉਹ ਕੌਨਫੀਡੈਂਸ ਨਾਲ ਜਵਾਬ ਦੇਗਾ।
ਅਸੀਂ ਪਿਛਲੇ 3 ਸਾਲ ਤੋਂ ਬੱਚੇ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਬੱਚਿਆਂ ਨੂੰ free education, books, bags, buses ਦੇ ਥਰੂ ਈਵਨਿੰਗ ਸਕੂਲ 'ਚ ਲਿਆ ਰਹੇ ਹਾਂ।
ਬਿਲਕੁਲ, ਰੋਲ ਮਾਡਲ ਹੋਣਾ ਅਸੀਂ ਨਹੀਂ ਹੈ ਰੋਲ ਮਾਡਲ। ਹਿੰਦੁਸਤਾਨ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਰੋਲ ਮਾਡਲ ਨੇ। ਰੋਲ ਮਾਡਲ ਸਾਡੇ ਕੋਲ ਅਬਦੁਲ ਕਲਾਮ ਆਜ਼ਾਦ ਜੀ ਨੇ, ਠੀਕ ਹੈ, ਰੋਲ ਮਾਡਲ ਸਾਡੇ ਕੋਲ ਭਗਤ ਸਿੰਘ ਜੀ ਨੇ, ਰੋਲ ਮਾਡਲ ਸਾਡੇ ਕੋਲ ਕਲਪਨਾ ਚਾਵਲਾ ਵਗੈਰਾ ਨੇ ਰੋਲ ਮਾਡਲ।
ਪਿਛਲੇ 10 ਸਾਲਾਂ ਤੋਂ ਐਜੂਕੇਸ਼ਨ ਤੇ ਯੰਗਸਟਰਸ ਦੇ ਡਿਵੈਲਪਮੈਂਟ ਤੇ ਕੰਮ ਕਰ ਰਹੀ ਹੈ ਤੇ ਬਹੁਤ ਚੰਗਾ ਲੱਗਦਾ ਜਦੋਂ ਸਮਾਜ ਨਾਲ ਜੁੜਦਾ ਹੈ। ਸੋ ਮੈਂ ਦੋ ਨਾਮ ਇਸੇ ਲਈ ਲੈ ਰਿਹਾ।
ਵੀ ਆਹ ਇਕੱਲੀ ਰੀਡਿੰਗ ਵਾਲੀ ਐਜੂਕੇਸ਼ਨ ਨਹੀਂ, ਹੁਣ ਸਾਨੂੰ ਕਿਉਂਕਿ ਜਿਸ ਹਿਸਾਬ ਨਾਲ ਸਾਡੀ ਆਬਾਦੀ ਹੋ ਗਈ ਆ ਤੇ ਉਨੀਆਂ ਸਾਡੇ ਕੋਲ ਜੌਬਸ ਨਹੀਂ ਕ੍ਰੀਏਟ ਹੋ ਰਹੀਆਂ, ਤਾਂ ਸਾਨੂੰ ਟੈਕਨੀਕਲ ਚੀਜ਼ਾਂ ਬੱਚਿਆਂ ਨੂੰ ਜ਼ਰੂਰ ਸਿਖਾਉਣੀਆਂ ਪੈਣਗੀਆਂ, ਸਾਨੂੰ ਉਹਦੇ ਸਕੂਲ ਵੀ ਖੋਲ੍ਹਣੇ ਪੈਣਗੇ।
Ludhiana ਦੇ ਵਿੱਚ ਪ੍ਰਿਵਿਲੇਜਡ ਬੱਚਿਆਂ ਦੇ ਲਈ ਈਵਨਿੰਗ ਸਕੂਲ ਦੀ ਜਿਹੜੀ ਹੈ ਇੱਥੇ ਸ਼ੁਰੂਆਤ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਤੋਂ ਬੱਚੇ ਜਿਹੜੇ ਹੈ ਪੜ੍ਹਾਏ ਜਾਂਦੇ ਆ, ਅੱਜ ਸਨਮਾਨਿਤ ਕੀਤਾ ਗਿਆ ਉੱਚੀ ਸ਼ਖਸੀਅਤਾਂ ਨੂੰ ਔਰ ਖਾਸ ਕਰਕੇ ਉਹ ਬੱਚੇ ਜੋ ਅਫੋਰਡ ਨਹੀਂ ਕਰ ਪਾਉਂਦੇ ਜਾਂ ਫਿਰ ਜਿਨ੍ਹਾਂ ਨੂੰ ਸਿੱਖਿਆ ਦੀ ਬੇਹੱਦ ਜ਼ਰੂਰਤ ਹੈਗੀ ਹੈ, ਇਹ ਐਫਰਟ ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈਗਾ। ਸਭ ਤੋਂ ਪਹਿਲਾਂ ਜਾਣ ਲੈਂਦੇ ਹਾਂ ਕਿ ਕੀ ਐਫਰਟ ਚਲਾਇਆ ਜਾ ਰਿਹਾ ਔਰ ਕਿਸ ਤਰ੍ਹਾਂ ਇਹ ਬੱਚਿਆਂ ਨੂੰ ਜਿਹੜੀ ਹੈ ਐਜੂਕੇਸ਼ਨ ਦੇ ਰਹੇ ਹੈ, ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਫ੍ਰੀ ਐਜੂਕੇਸ਼ਨ ਹੈ। ਸਰ, ਐਜੂਕੇਸ਼ਨ ਕਿਤੇ ਵੀ ਮਿਲ ਜਾਂਦੀ ਹੈ, ਬਹੁਤ ਸਾਰੇ ਗਵਰਨਮੈਂਟ ਸਕੂਲਸ ਹੈਗੇ ਆ, ਜਾਂ ਇੱਥੇ ਕੀ ਖਾਸ ਹੈਗਾ ਕਿ ਈਵਨਿੰਗ ਸਕੂਲ ਚਲਾਉਣ ਦੀ ਜ਼ਰੂਰਤ ਹੈ?
ਸੋ ਜੀ, ਇਨੀਸ਼ੀਏਟਰਸ ਆਫ ਚੇਂਜ NGO ਤੇ ਲੀਫੋਰਡ ਵੱਲੋਂ ਖਾਸ ਤੌਰ ਤੇ ਮੈਂ ਬੇਨਤੀ ਕਰਾਂਗਾ, ਸਾਰਿਕਾ ਮੈਮ, ਤੁਸੀਂ ਵੀ ਪਲੀਜ਼ ਨਾਲ ਆਓ ਜੀ। ਸੋ ਸਾਰਿਕਾ ਮੈਮ ਲੀਫੋਰਡ ਤੋਂ ਸਾਡੇ ਨਾਲ ਹੈ ਜੀ। ਇਨੀਸ਼ੀਏਟਰਸ ਆਫ ਚੇਂਜ ਤੇ ਲੀਫੋਰਡ ਦਾ ਇਹ ਸਾਂਝਾ ਉਪਰਾਲਾ ਜੀ। ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ ਜੀ। ਮੈਂ ਤੁਹਾਨੂੰ ਦੱਸ ਦਿੰਦਾ, ਕੁਝ ਬੱਚੇ ਇਦਾਂ ਦੇ ਆ ਸਾਡੇ ਸਮਾਜ ਦੇ ਵਿੱਚ ਜੋ ਅੱਜ ਵੀ ਦਿਨ ਟਾਈਮ ਆਪਣੇ ਪੇਰੈਂਟਸ ਦਾ ਹੱਥ ਵਟਾਉਂਦੇ ਆ, ਉਹ ਐਜੂਕੇਸ਼ਨ ਅਫੋਰਡ ਨਹੀਂ ਕਰ ਸਕਦੇ। ਅਸੀਂ ਪਿਛਲੇ 3 ਸਾਲ ਤੋਂ ਬੱਚੇ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਬੱਚਿਆਂ ਨੂੰ free education, books, bags, buses ਦੇ ਥਰੂ ਈਵਨਿੰਗ ਸਕੂਲ 'ਚ ਲਿਆ ਰਹੇ ਹਾਂ। ਈਵਨਿੰਗ ਸਕੂਲ ਦਾ ਮਕਸਦ ਇਹ ਹੈ ਕਿ ਅਸੀਂ ਉਹਨਾਂ ਨੂੰ ਸ਼ਾਮ ਨੂੰ ਇਨਹੈਂਸਮੈਂਟ ਕਲਾਸਿਸ ਦੇ ਸਕੀਏ ਜਿਹੜੇ ਬੱਚੇ ਆਲਰੇਡੀ ਸਕੂਲ ਜਾਂਦੇ ਆ। ਜਿਹੜੇ ਸਕੂਲ ਨਹੀਂ ਜਾਂਦੇ, ਉਹਨਾਂ ਨੂੰ ਕਿਸੇ ਸਕੂਲ 'ਚ ਐਡਮਿਸ਼ਨ ਕਰਾ ਕੇ ਪੜ੍ਹਾਈਏ ਆਪਣੇ ਕੋਲ, ਪੇਪਰ ਉੱਧਰ ਦਵਾਈਏ। ਇਹ ਵੀ ਅਸੀਂ ਕਰ ਰਹੇ ਹਾਂ। ਅਸੀਂ 15 ਬੱਚਿਆਂ ਤੋਂ ਸ਼ੁਰੂ ਕੀਤਾ ਸੀ ਜੀ ਤੇ ਲੀਫੋਰਡ ਦੀ ਸਪੋਰਟ ਦੇ ਨਾਲ ਅੱਜ ਇਨੀਸ਼ੀਏਟਰਸ ਆਫ ਚੇਂਜ ਤਕਰੀਬਨ ਇਸ ਬਿਲਡਿੰਗ ਦੇ ਵਿੱਚ 140 ਬੱਚਿਆਂ ਨੂੰ ਪੜ੍ਹਾ ਰਹੀ ਹੈ ਜੀ।
ਅੱਛਾ, ਇਨੀਸ਼ੀਏਟਿਵ ਚੇਂਜ, ਤੁਸੀਂ ਬਾਰ-ਬਾਰ ਇਹ ਵਰਡ ਯੂਜ਼ ਕਰ ਰਹੇ ਹੋ, ਥੋੜਾ ਜਿਹਾ ਇਹਨੂੰ ਦੱਸ ਦਿਓ ਕੀ ਹੈ?
ਸੋ ਸਾਡੀ ਆਰਗੇਨਾਈਜੇਸ਼ਨ ਜੀ ਇਨੀਸ਼ੀਏਟਰਸ ਆਫ ਚੇਂਜ ਜਿਹੜੀ ਹੈ ਜੀ, ਪਿਛਲੇ 10 ਸਾਲਾਂ ਤੋਂ ਐਜੂਕੇਸ਼ਨ ਤੇ ਯੰਗਸਟਰਸ ਦੇ ਡਿਵੈਲਪਮੈਂਟ ਤੇ ਕੰਮ ਕਰ ਰਹੀ ਹੈ ਤੇ ਬਹੁਤ ਚੰਗਾ ਲੱਗਦਾ ਜਦੋਂ ਸਮਾਜ ਨਾਲ ਜੁੜਦਾ ਹੈ। ਸੋ ਮੈਂ ਦੋ ਨਾਮ ਇਸੇ ਲਈ ਲੈ ਰਿਹਾ ਕਿ ਸਾਡਾ ਇਕੱਲਾ ਕੁਝ ਨਹੀਂ ਹੈ ਜੀ, ਲੀਫੋਰਡ ਹੈਲਥ ਕੇਅਰ ਲਿਮਟਿਡ ਸਾਡੇ ਨਾਲ ਜੁੜੀ ਹੈ। ਜਦੋਂ ਸ਼ਹਿਰ ਦੀ ਇੰਡਸਟਰੀ ਤੇ ਸ਼ਹਿਰ ਦੇ NGOs ਇਕੱਠੇ ਹੋ ਜਾਂਦੇ ਆ ਨਾ, ਅਸਲ ਸੇਵਾ ਉਦੋਂ ਵੱਡੀ ਹੋ ਸਕਦੀ ਹੈ। ਜੇ ਅਸੀਂ ਆਪ ਪੜ੍ਹਾਉਂਦੇ, 10-15 ਨੂੰ ਪੜ੍ਹਾ ਸਕਦੇ ਸੀ, ਅੱਜ ਅਸੀਂ 150 ਨੂੰ ਪੜ੍ਹਾ ਰਹੇ ਹਾਂ। ਇਦਾਂ ਹੀ ਅਸੀਂ ਸ਼ਿਮਲਾਪੁਰੀ ਦੇ ਵਿੱਚ, ਇਦਾਂ ਹੀ ਅਸੀਂ ਦਿੱਲੀ ਦੇ ਵਿੱਚ ਤਿੰਨ ਈਵਨਿੰਗ ਸਕੂਲ ਚਲਾ ਰਹੇ ਹਾਂ। ਸੋ ਮੈਂ ਚਾਹੂੰਗਾ ਕਿ ਮੈਮ ਵੀ ਦੱਸਣ, ਅੱਜ ਮੈਮ ਵਿਜ਼ਿਟ ਕਰਨ ਆਏ ਆ ਜੀ। ਅਸੀਂ ਸਕੂਲ ਨੂੰ ਫਾਰਮਲੀ ਇਨੋਗਰੇਟ ਕੀਤਾ ਹੈ, ਨਵੀਂ ਬਿਲਡਿੰਗ ਨੂੰ, ਤੇ ਮੈਂ ਚਾਹੂੰਗਾ ਕਿ ਮੈਮ ਵੀ ਜ਼ਰੂਰ ਦੱਸਣ ਇਹਨਾਂ ਨੂੰ ਇੱਥੇ ਆ ਕੇ ਇਹਨਾਂ ਨੇ ਇਹ ਸੇਵਾ ਕਿਉਂ ਕੀਤੀ ਹੈ, ਜ਼ਰੂਰ ਦੱਸਣ।
ਅੱਛਾ, ਕਿਹੜੀ ਕੋਈ ਪਾਰਟਿਕੂਲਰ ਕੋਈ ਇੱਥੇ ਏਜ ਹੈ ਜਾਂ ਕੋਈ ਕਲਾਸਿਸ ਵਗੈਰਾ ਹੈ ਕਿ ਇਹ ਕਿਸ ਤਰ੍ਹਾਂ ਚੱਲਦਾ ਹੈ?
ਸਾਡੇ ਕੋਲ ਜੀ ਹਾਇਰਡ BA teachers ਹੈ ਜੀ। ਸਾਡੇ ਕੋਲ ਪਹਿਲੀ ਤੋਂ 12ਵੀਂ ਤੱਕ ਦੇ ਬੱਚੇ ਇੱਥੇ ਪੜ੍ਹਦੇ ਆ, ਬੱਸਾਂ ਦੇ ਥਰੂ ਆਉਂਦੇ ਆ, ਦੋ ਬੱਸਾਂ ਲੱਗੀਆਂ ਹੋਈਆਂ ਸਾਡੇ ਕੋਲ। ਇਹ LIG flat Dugri ਇਲਾਕੇ ਤੋਂ, ਫੁੱਲਾਂਵਾਲ ਪਿੰਡ ਤੋਂ, ਆਸ-ਪਾਸ ਦੇ ਤਿੰਨ ਚਾਰ ਪਿੰਡਾਂ ਤੋਂ ਹੋਰ। ਮੇਜਰਲੀ ਬੱਚੇ ਫੁੱਲਾਂਵਾਲ ਪਿੰਡ ਦੇ ਆ ਤੇ LIG flat Dugri ਦੇ ਆ। ਸਾਡੇ ਕੋਲ 7 ਕਲਾਸਰੂਮਸ ਦੇ ਵਿੱਚ ਅਸੀਂ ਇਹਨਾਂ ਨੂੰ ਡਿਵਾਈਡ ਕੀਤਾ ਹੈ, ਕਿਉਂਕਿ ਕਈ ਬੱਚੇ ਕਦੇ ਸਕੂਲ ਨਹੀਂ ਸੀ ਗਏ, ਤਾਂ ਉਹਨਾਂ ਨੂੰ ਪਹਿਲੇ ਉਸ ਲੈਵਲ ਤੇ ਲੈ ਕੇ ਆਉਂਦਾ, ਫਿਰ ਉਹਨਾਂ ਨੂੰ ਫਸਟ ਕਲਾਸ ਤੋਂ ਸ਼ੁਰੂ ਕਰਾਇਆ ਜੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ 10ਵੀਂ ਔਰ 12ਵੀਂ ਤੱਕ ਦੇ ਸਟੂਡੈਂਟਸ ਆਉਂਦੇ ਆ, ਤੇ ਪਹਿਲਾਂ ਕਿਤੇ ਸਟੱਡੀ ਕਰਦੇ ਸੀ ਇਹ?
ਇਹ ਬੱਚਿਆਂ ਨੂੰ ਅਸੀਂ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਹੈ ਜੀ। ਕੁਝ ਕਰਦੇ ਸੀ, ਕੁਝ ਨੂੰ ਕਰਵਾਈ ਹੈ ਐਡਮਿਸ਼ਨ। ਸੋ ਐਡਮਿਸ਼ਨ ਕਰਵਾ ਕੇ ਸਵੇਰੇ ਉਧਰ ਵੀ ਜਾਂਦੇ ਆ। ਹੁਣ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਜਿਹੜਾ ਕੰਮ ਨਾ ਕਰਨਾ ਪਏ, ਹਲੇ ਇਹਨਾਂ ਦੀ ਪੜ੍ਹਨ ਦੀ ਉਮਰ ਹੈ, ਸਿਰਫ ਪੜ੍ਹਾਈ ਕਰਨ ਜੀ।
ਜੀ ਮੈਮ, ਇੱਥੇ ਵਿਜ਼ਿਟ ਕੀਤੀ, ਸਭ ਤੋਂ ਪਹਿਲਾਂ ਤਾਂ ਕਿਸ ਤਰ੍ਹਾਂ ਲੱਗਿਆ ਔਰ ਖਾਸ ਇਹ ਇਨੀਸ਼ੀਏਟਿਵ ਨੂੰ ਕਿਸ ਤਰ੍ਹਾਂ ਦੇਖਦੇ?
बहुत अच्छा इनिशिएटिव है और गौरव जी और उनकी टीम बहुत अच्छा काम कर रही है। हम सिर्फ फाइनेंशियली फ़ंड कर रहे हैं इस जो इनिशिएटिव चल रहा है, ताकि कंपनी की तरफ से एक ये छोटा सा कदम है। हम बच्चों को, वो गरीब बच्चे जो अफोर्ड नहीं कर सकते पढ़ाई या जो उनको मौका नहीं मिलता क्योंकि दिन में वो काम पे जाते हैं और शाम को हमने उनको इवनिंग स्कूल्स प्रोवाइड किया ताकि वो यहाँ आके अपने पढ़ाई का सपना पूरा कर सकें और ज़िंदगी में कुछ बन सकें। तो उस मकसद को लेते हुए, ताकि जो आने वाली जनरेशन है हमारे देश की, वो पढ़ी लिखी आए और हमारे समाज को एक अलग ऊंचाई पे लेके जाए, तो उसको नज़र रखते हुए हमारा ये छोटा सा इनिशिएटिव है, जिसको साकार इनिशिएटर्स ऑफ चेंज कर रही है और उसकी टीम कर रही हैं, जो टीचर्स हैं यहाँ पे और गौरव जी हैं, बहुत अच्छे से बच्चों की केयर करते हैं और उनको पढ़ाते हैं और उनको अच्छा बनने के लिए और अच्छी शिक्षा दे रहे हैं।
जी, विजिट किया आपने, बच्चों से आपने बात भी की, बच्चों का कॉन्फिडेंस आपको कैसा लगा और उनकी एजुकेशन कैसी चल रही है?
बहुत अच्छा लगा। बच्चों ने अपना बताया कि वो यहाँ पे क्यों आ रहे हैं और उनके क्या सपने हैं। कुछ बच्चे पढ़ के अपने माँ बाप के लिए सहारा बनना चाहते हैं, कोई पायलट बनना चाहता है, कोई कुछ बनना चाहता है। तो इन बच्चों के भी सपने हैं, जिसमें हमारा एक ये छोटा सा कदम है ताकि वो साकार हो सके।
ਜੀ ਬਿਲਕੁਲ, ਹਾਲਾਂਕਿ ਵਰਡ ਯੂਜ਼ ਕੀਤਾ ਜਾ ਰਿਹਾ ਪ੍ਰਿਵਿਲੇਜਡ, ਲੇਕਿਨ ਦੱਸ ਦਈਏ ਕਿ ਇੱਥੇ ਸਰ ਸੇਖੋਂ ਸਰ ਵੀ ਪਹੁੰਚੇ ਆ, ਗੱਲਬਾਤ ਕਰਦੇ ਹਾਂ। ਸਰ, ਆਪਾਂ ਵਰਡ ਯੂਜ਼ ਕਰ ਲੈਣਾ ਪ੍ਰਿਵਿਲੇਜਡ ਬੱਚੇ ਹੈਗੇ ਆ, ਚਲੋ ਇਹਨਾਂ ਨੂੰ ਸ਼ਾਮ ਨੂੰ ਪੜ੍ਹਾਉਣਾ ਪੈ ਰਿਹਾ, ਬਟ ਰਾਈਟ ਟੂ ਐਜੂਕੇਸ਼ਨ ਸਭ ਲਈ ਹੈਗਾ। ਇਹ ਬੱਚੇ ਇੱਥੇ ਆ ਕੇ ਕੀ ਅਲੱਗਾ ਸਿੱਖਦੇ ਹੈਗੇ ਆ? ਕੁਆਲਿਟੀ ਐਜੂਕੇਸ਼ਨ ਹੈ ਜਾਂ ਇੱਥੇ ਆ ਕੇ ਇਹਨਾਂ ਦਾ ਐਕਚੁਅਲ 'ਚ ਕੌਨਫੀਡੈਂਸ ਬਿਲਟ ਹੋਇਆ? ਤੁਸੀਂ ਕੀ ਇੱਥੇ ਆ ਕੇ ਬੱਚਿਆਂ ਨਾਲ ਜਦੋਂ ਇੰਟਰੈਕਟ ਕੀਤਾ, ਕੀ ਅਲੱਗ ਦੇਖਿਆ?
ਦੇਖੋ, ਐਜੂਕੇਸ਼ਨ, ਰਾਈਟ ਟੂ ਐਜੂਕੇਸ਼ਨ ਦਾ ਅਧਿਕਾਰ ਸਭ ਨੂੰ ਆ, ਬਟ ਕਿਤੇ ਨਾ ਕਿਤੇ ਜੇ ਆਪਾਂ ਇਹ ਕਹੀਏ ਕਿ ਕੁਝ ਮਜਬੂਰੀਆਂ ਪੇਰੈਂਟਸ ਦੀਆਂ ਹੋ ਜਾਂਦੀਆਂ, ਕੁਝ ਮਜਬੂਰੀਆਂ ਫਾਈਨੈਂਸ਼ੀਅਲ ਹੋ ਜਾਂਦੀਆਂ, ਕੋਈ ਘਰੇਲੂ ਮਜਬੂਰੀ ਹੁੰਦੀ ਆ, ਬੱਚਾ ਨਹੀਂ ਪੜ੍ਹ ਪਾਉਂਦਾ। ਬਟ ਹੁਣ ਕਈ ਬੱਚੇ ਆ ਜਿਹੜੇ ਸਵੇਰੇ ਸਰਕਾਰੀ ਸਕੂਲ 'ਚ ਪੜ੍ਹਦੇ ਆ। ਸਰਕਾਰੀ ਸਕੂਲ 'ਚ ਪੜ੍ਹਨ ਨਾਲ ਹੁਣ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈ ਕਿ ਉਹ ਟਿਊਸ਼ਨ ਪੜ੍ਹ ਸਕਣ, ਠੀਕ ਹੈ ਜੀ। ਉਹ ਟਿਊਸ਼ਨ ਵਾਲਾ ਜਿਹੜਾ ਘਾਟਾ, ਉਹ ਹੁਣ ਇਹ ਈਵਨਿੰਗ ਸਕੂਲ 'ਚ ਪੂਰਾ ਕਰ ਪਾਉਣਗੇ ਤੇ ਜੋ ਉੱਥੋਂ ਸਕੂਲੋਂ ਕੰਮ ਮਿਲਿਆ, ਉਹ ਇੱਥੇ ਪੂਰਾ ਕਰ ਸਕਦੇ ਆ। ਤੇ ਇੱਥੇ ਕਿਉਂਕਿ ਕਲਾਸਿਸ ਬੱਚੇ ਥੋੜ੍ਹੇ ਆ, ਟੀਚਰਸ ਹੈਗੇ ਨੇ ਔਰ ਉਹ ਬੱਚੇ ਜਿਹੜੇ ਟੀਚਰਸ ਨੇ, ਉਹ ਸਾਰੇ ਆਪ ਹਲੇ ਕੁਝ ਸਟੂਡੈਂਟਸ ਨੇ, ਕੁਝ ਹਲੇ ਪਾਸ ਆਊਟ ਨੇ, ਉਹ ਇਮੀਡੀਏਟ ਐਜੂਕੇਸ਼ਨ ਦੇ ਟੱਚ 'ਚ ਨੇ, ਉਹ ਇਹਨਾਂ ਨੂੰ ਚੰਗਾ ਸਮਝਾ ਸਕਦੇ ਆ।
ਠੀਕ ਹੈ ਕਿ ਨਹੀਂ? ਉਹ ਫਾਇਦਾ ਤਾਂ ਇਸ ਚੀਜ਼ ਦਾ ਬਹੁਤ ਹੈ।
ਕੌਨਫੀਡੈਂਸ ਤਾਂ ਨੈਚੁਰਲੀ ਬਿਲਟ ਹੁੰਦਾ ਹੋਏਗਾ।
ਨੈਚੁਰਲੀ ਗੱਲ ਆ, ਹੁਣ ਜਿਹੜਾ ਬੱਚਾ ਸਕੂਲੋਂ ਪੜ੍ਹ ਕੇ ਆਇਆ, ਉਹ ਇੱਥੇ ਰਿਪੀਟ ਕਰ ਗਿਆ, ਟੀਚਰ ਨੇ ਇਹਨੂੰ ਗਾਈਡ ਕਰਤਾ, ਉਹ ਕੱਲ੍ਹ ਨੂੰ ਹੁਣ ਜਦੋਂ ਜਾ ਕੇ ਸਕੂਲ ਜਾਏਗਾ ਤੇ ਉਹ ਕੌਨਫੀਡੈਂਸ ਨਾਲ ਜਵਾਬ ਦੇਵੇਗਾ, ਬਹੁਤ ਵਧੀਆ ਰਹੇਗਾ।
ਅੱਛਾ, ਇਹਨਾਂ ਦਾ ਇਨੀਸ਼ੀਏਟਿਵ ਕਿਸ ਤਰ੍ਹਾਂ ਦੇਖਦੇ ਹੈਗੇ ਹੋ? ਹਾਲਾਂਕਿ ਬਹੁਤ ਜ਼ਰੂਰਤ ਹੈਗੀ ਹੈ ਬੱਚਿਆਂ ਨੂੰ, ਖਾਸ ਕਰਕੇ ਜਿਨ੍ਹਾਂ ਨੂੰ ਅਸੀਂ ਖੈਰ ਪ੍ਰਿਵਿਲੇਜਡ ਕਹਿ ਦਿੰਦੇ ਹਾਂ, ਬਟ ਇਹਨਾਂ ਦਾ ਰਾਈਟ ਹੈਗਾ। ਕਿਆ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਹੋਰ ਇਨੀਸ਼ੀਏਟਿਵਸ ਦੀ ਜ਼ਰੂਰਤ ਹੈ ਸੁਸਾਇਟੀ ਨੂੰ?
ਬਿਲਕੁਲ ਹੈ ਜੀ। ਹਲੇ ਵੀ ਸਾਡਾ ਬਹੁਤ ਜ਼ਿਆਦਾ ਚਿਲਡਰਨ ਇੱਦਾਂ ਦੇ ਆ ਜਿਹੜੇ ਐਜੂਕੇਸ਼ਨ ਤੋਂ ਵਾਂਝੇ ਰਹਿ ਜਾਂਦੇ ਆ, ਤੇ ਇੱਦਾਂ ਦੇ ਸਕੂਲਸ ਬਹੁਤ ਜ਼ਿਆਦਾ ਚਾਹੀਦੇ ਆ, ਖਾਸ ਕਰ ਸਲਮ ਏਰੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਚਾਹੀਦੇ ਆ, ਕਿਉਂਕਿ ਕਈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਈ ਬੱਚੇ ਕੰਮ ਕਰਨ ਲੱਗ ਜਾਂਦੇ ਆ ਘਰੇਲੂ ਮਜਬੂਰੀ ਕਰਕੇ, ਉਸ ਦਿਨ ਟਾਈਮ ਸਕੂਲ ਨਹੀਂ ਜੁਆਇਨ ਕਰ ਸਕਦੇ, ਤਾਂ ਉਹਨਾਂ ਲੋਕਾਂ ਬੱਚਿਆਂ ਲਈ ਇਹ ਜਿਹੜੇ ਈਵਨਿੰਗ ਸਕੂਲਸ ਨੇ, ਜੋ ਇਹ ਗੌਰਵ ਨੇ ਸ਼ੁਰੂ ਕੀਤਾ, ਤਾਂ ਬਹੁਤ ਚੰਗੀ ਚੀਜ਼ ਹੈ।
ਅੱਛਾ, ਤੁਸੀਂ ਬੱਚਿਆਂ ਨਾਲ ਗੱਲਬਾਤ ਕੀਤੀ, ਕੀ ਬੱਚਿਆਂ ਦੇ ਸੁਪਨੇ ਸੀ ਜਾਂ ਇੱਥੇ ਉਹਨਾਂ ਨੇ ਤੁਹਾਨੂੰ ਖੁਦ ਐਜ਼ ਏ ਤੁਸੀਂ ਰੋਲ ਮਾਡਲ ਇਹਨਾਂ ਲਈ ਹੋ ਸਕਦੇ ਹੋ ਸਰ, ਕਿਉਂਕਿ ਇੱਕ ਆਫੀਸਰ ਅਗਰ ਉਹਨਾਂ ਦੇ ਵਿੱਚ ਆ ਜਾਵੇ ਤਾਂ ਇਹਨਾਂ ਦਾ ਖੁਦ ਦਾ ਕੌਨਫੀਡੈਂਸ ਬਣਦਾ, ਕਿਉਂਕਿ ਮੈਂ ਸੁਣਿਆ ਬੱਚਿਆਂ ਨੇ ਜ਼ਿਆਦਾਤਰ ਇਹੀ ਕਿਹਾ ਕਿ ਪੜ੍ਹ ਲਿਖ ਕੇ, ਐਜੂਕੇਸ਼ਨ ਹਾਸਿਲ ਕਰਕੇ ਇੱਕ ਅੱਛੀ ਜੌਬ ਲੈਣੀ ਹੈ।
ਬਿਲਕੁਲ, ਰੋਲ ਮਾਡਲ ਹੋਣਾ ਅਸੀਂ ਨਹੀਂ ਹੈ ਰੋਲ ਮਾਡਲ। ਹਿੰਦੁਸਤਾਨ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਰੋਲ ਮਾਡਲ ਨੇ। ਰੋਲ ਮਾਡਲ ਸਾਡੇ ਕੋਲ ਅਬਦੁਲ ਕਲਾਮ ਆਜ਼ਾਦ ਜੀ ਨੇ, ਠੀਕ ਹੈ, ਰੋਲ ਮਾਡਲ ਸਾਡੇ ਕੋਲ ਭਗਤ ਸਿੰਘ ਜੀ ਨੇ, ਰੋਲ ਮਾਡਲ ਸਾਡੇ ਕੋਲ ਕਲਪਨਾ ਚਾਵਲਾ ਵਗੈਰਾ ਨੇ। ਰੋਲ ਮਾਡਲ ਸਾਡੇ ਉਹ ਨੇ, ਕਿਰਨ ਬੇਦੀ ਨੇ, ਸਾਡੇ ਪੰਜਾਬ ਦੇ ਬਹੁਤ ਸਪੋਰਟਸਮੈਨ ਰੋਲ ਮਾਡਲ ਨੇ, ਸਾਡੇ ਬਹੁਤ ਐਜੂਕੇਸ਼ਨਿਸਟ ਨੇ, ਮਨਮੋਹਨ ਸਿੰਘ, ਮਨੋਹਰ ਸਿੰਘ ਗਿੱਲ ਸਾਡੇ ਰੋਲ ਮਾਡਲ ਹੋ ਸਕਦੇ ਆ। ਅਸੀਂ ਰੋਲ ਮਾਡਲ ਨਹੀਂ ਹੈ ਇਹਨਾਂ ਦੇ। ਅਸੀਂ ਤਾਂ ਜਿਵੇਂ ਕਹਿ ਲਓ ਵੀ ਇਹਨਾਂ ਚੋਂ ਪੜ੍ਹ ਕੇ ਇੱਕ ਆਫੀਸਰ ਗ੍ਰੇਡ 'ਚ ਆ ਗਏ ਤਾਂ ਆ ਗਏ। ਹਾਂ, ਬੱਚਿਆਂ ਦੀ ਸੋਚ ਚੰਗੀ ਹੈ ਕਿ ਉਹ ਕਹਿੰਦੇ ਵੀ ਅਸੀਂ ਗ੍ਰੈਜੂਏਸ਼ਨ ਕਰਕੇ ਜੌਬਸ ਲੈਣੀਆਂ ਨੇ, ਬਟ ਮੈਂ ਇੱਕ ਚੀਜ਼ ਗੌਰਵ ਨਾਲ ਵੀ ਡਿਸਕਸ ਕਰੂੰਗਾ ਕਿ ਸਾਨੂੰ ਹੁਣ ਸਾਡੇ ਬੱਚਿਆਂ ਨੂੰ ਟੈਕਨੀਕਲ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਕੱਲੀ ਜਿਵੇਂ ਕਹਿ ਲਓ ਵੀ ਆਹ ਕੱਲੀ ਰੀਡਿੰਗ ਵਾਲੀ ਐਜੂਕੇਸ਼ਨ ਨਹੀਂ, ਹੁਣ ਸਾਨੂੰ ਕਿਉਂਕਿ ਜਿਸ ਹਿਸਾਬ ਨਾਲ ਸਾਡੀ ਆਬਾਦੀ ਹੋ ਗਈ ਆ ਤੇ ਉਨੀਆਂ ਸਾਡੇ ਕੋਲ ਜੌਬਸ ਨਹੀਂ ਕ੍ਰੀਏਟ ਹੋ ਰਹੀਆਂ, ਤਾਂ ਸਾਨੂੰ ਟੈਕਨੀਕਲ ਚੀਜ਼ਾਂ ਬੱਚਿਆਂ ਨੂੰ ਜ਼ਰੂਰ ਸਿਖਾਉਣੀਆਂ ਪੈਣਗੀਆਂ, ਸਾਨੂੰ ਉਹਦੇ ਸਕੂਲ ਵੀ ਖੋਲ੍ਹਣੇ ਪੈਣਗੇ।
ਹਾਂ ਬਿਲਕੁਲ, ਪੰਜਾਬ ਸਰਕਾਰ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿੱਤਾ ਹੈਗਾ ਇਹਦੇ ਵਿੱਚ। ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਹੈਗੇ ਕਿ ਹਰ ਸਕੂਲ ਦੇ ਵਿੱਚ ਪ੍ਰਾਈਵੇਟ ਔਰ ਬਿਜ਼ਨਸ।
ਸਾਡੇ ਬੱਚੇ ਵਾਪਸ ਆ ਰਹੇ ਆ, ਉੱਥੇ ਵੀ ਤਾਂ ਇਹੀ ਹੈ ਨਾ, ਉੱਥੇ ਲੇਬਰ ਜੌਬ ਹੁਣ ਘਟ ਗਈ, ਠੀਕ ਹੈ ਜੀ, ਟੈਕਨੀਕਲ ਬੱਚੇ ਸਾਡੇ ਕਰਕੇ ਨਹੀਂ ਜਾ ਰਹੇ, ਤੇ ਇਸ ਕਰਕੇ ਉੱਥੇ ਵੀ ਹੁਣ ਰਿਸੈਸ਼ਨ ਆ ਗਿਆ ਜੌਬਸ ਦਾ ਤੇ ਬੱਚੇ ਵਾਪਸ ਹੋ ਰਹੇ ਨੇ। ਉਹੀ ਚੀਜ਼ ਸਾਨੂੰ ਇੱਥੇ ਵੀ ਕਰਨੀ ਪਊਗੀ, ਸਾਨੂੰ ਬੱਚੇ ਨੂੰ ਸੈਲਫ ਇੰਪਲਾਇਡ ਬਣਾਉਣ ਨਾਲ ਜ਼ੋਰ ਦੇਣਾ ਪਊਗਾ। ਸਾਨੂੰ ਹੁਣ ਇੱਦਾਂ ਦੇ ਕੋਈ ਈਵਨਿੰਗ ਸਕੂਲ, ਜਿੱਦਾਂ ITIs ਨੇ, ਉੱਥੇ ਸਾਨੂੰ ਈਵਨਿੰਗ ਕਲਾਸਿਸ ਸ਼ੁਰੂ ਕਰਨੀਆਂ ਪੈਣਗੀਆਂ, ਜਾਂ ਇੱਦਾਂ ਦੇ ਛੋਟੇ ਛੋਟੇ ਸਕੂਲ ਸਾਨੂੰ ਈਵਨਿੰਗ ਦੇ ਸ਼ੁਰੂ ਕਰਨੇ ਪੈਣਗੇ, ਜਿੱਥੇ ਟੈਕਨੀਕਲ ਐਜੂਕੇਸ਼ਨ ਸਿਖਾਈ ਜਾਵੇ ਤਾਂ ਕਿ ਬੱਚਾ ਸੈਲਫ ਡਿਪੈਂਡੈਂਟ ਬਣ ਸਕੇ।
ਬਸ ਆਖਰੀ ਸਵਾਲ ਸਰ, ਬੱਚਿਆਂ ਨੂੰ ਤੁਸੀਂ ਕੋਈ ਸਕਸੈਸ ਮੰਤਰਾ ਦੇ ਕੇ ਜਾ ਰਹੇ ਹੋ?
ਦੇਖੋ, ਸਕਸੈਸ ਮੰਤਰਾ ਤਾਂ ਇੱਕੋ ਹੀ ਹੁੰਦਾ ਕਿ ਮਿਹਨਤ ਕਰੋ ਤੇ ਮਿਹਨਤ ਦਾ ਫਲ ਮਿੱਠਾ ਮਿਲਦਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ। ਮਿਹਨਤ ਦਾ ਫਲ ਮਿੱਠਾ ਮਿਲਦਾ ਹੈਗਾ ਔਰ ਇੱਥੇ ਅਗਰ ਸਰ ਵਰਗੇ ਆਫੀਸਰਸ ਪਹੁੰਚਣ ਤਾਂ ਨੈਚੁਰਲੀ ਬੱਚਿਆਂ 'ਚ ਆਪਣੇ ਆਪ ਹੀ ਜਿੱਥੇ ਕੌਨਫੀਡੈਂਸ ਆਂਦਾ, ਮੋਰਾਲ ਵੀ ਬੂਸਟ ਹੁੰਦਾ ਔਰ ਪੜਨ ਦੀ ਇੱਛਾ ਵੀ ਜਾਗਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.